ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਹੋਲੇ ਮਹੱਲੇ ਦਾ ਆਗਾਜ਼ ਹੋ ਚੁੱਕਾ ਹੋਇਆ, ਜਕਾਰੇ ਜਿਹੜੇ ਉਹ ਗੂੰਜ ਉਹ ਤੁਹਾਨੂੰ ਜ਼ਰੂਰ ਕੁਝ ਦੇਰ ਤੱਕ ਸੁਣਾਈ ਦੇਗੀ ਵੀ ਕਿਸ ਤਰੀਕੇ ਨਾਲ ਇਹ ਚਰਨ ਗੰਗਾ ਸਟੇਡੀਅਮ ਜਿਹੜਾ ਹੈ ਉਹ ਭਰ ਜਾਏਗਾ। ਤਾਂ ਇਸ ਦੇ ਵਿੱਚ ਹੀ ਮੇਰੇ ਨਾਲ ਇਸ ਸਮੇਂ SP ਰੁਪਿੰਦਰ ਕੌਰ ਸਰਾ ਰੂਪਨਗਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤਾਂ ਕਿੱਦਾਂ ਦਾ ਲੱਗ ਰਿਹਾ? ਸਭ ਤੋਂ ਵਧੀਆ ਪਹਿਲਾਂ ਤਾਂ ਬਾਕੀ ਸਵਾਲ ਤਾਂ ਬਾਅਦ ਚੋਂ ਪੁੱਛੂੰਗਾ ਵੀ ਕਿਸ ਤਰੀਕੇ ਦਾ ਪ੍ਰਬੰਧ ਹੈ। ਤਾਂ ਹੋਲੇ ਮਹੱਲੇ ਦੇ ਵਿੱਚ ਡਿਊਟੀ ਲੱਗੀ, ਸਭ ਤੋਂ ਵੱਡੀ ਗੱਲ ਮੇਰੇ ਖਿਆਲ ਇਹ ਹੋਏਗੀ, ਤੇ ਕਿੱਦਾਂ ਦਾ ਲੱਗ ਰਿਹਾ?
ਇਹ ਜੀ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੇ ਹਾਂ ਕਿ ਇਹੋ ਜਿਹੇ ਪਵਿੱਤਰ ਦਿਹਾੜੇ ਤੇ ਅਸੀਂ ਇੱਥੇ ਆਏ। ਮੇਰੀ ਪਹਿਲੀ ਵਾਰ ਜਿਹੜੀ ਇਹਦੇ ਪ੍ਰਬੰਧਾਂ ਦੇ ਸੰਬੰਧੀ ਡਿਊਟੀ ਲੱਗੀ ਹੈ, ਜੋ ਕਿ ਅਸੀਂ ਦਿਨ ਰਾਤ SSP ਸਾਹਿਬ ਦੀ ਰਹਿਨੁਮਾਈ ਹੇਠ ਸਾਰੇ ਆਫੀਸਰਸ ਇਕੱਠੇ ਹੋ ਕੇ ਤੇ ਇਹਦੇ ਪ੍ਰਬੰਧਾਂ ਨੂੰ ਲੈ ਕੇ ਅੱਜ ਫਾਈਨਲ ਮੁਕਾਮ ਤੇ ਪਹੁੰਚੇ 26 ਤਰੀਕ ਨੂੰ। ਅੱਜ ਆਪਾਂ ਚਰਨ ਗੰਗਾ ਸਟੇਡੀਅਮ ਦੇ ਵਿੱਚ, ਤੋਂ ਬਹੁਤ ਹੀ ਪਾਵਨ ਦਿਹਾੜਾ ਹੈ ਔਰ ਇਹਦੇ ਨਾਲ ਅਸੀਂ ਆਪਦੇ ਜਿਹੜਾ ਸਾਡਾ ਰਿਚ ਹੈਰੀਟੇਜ ਹੈ ਉਹਦੇ ਨਾਲ ਵੀ ਜੁੜਦੇ ਹਾਂ ਔਰ ਇਤਿਹਾਸਕ ਧਰਤੀ ਹੈ, ਗੁਰੂ ਸਾਹਿਬ ਦੀਆਂ ਬਲੇਸਿੰਗਸ ਵੀ ਲਈਆਂ ਔਰ ਡਿਊਟੀ ਵੀ ਆਪਣੀ ਜਿਹੜੀ ਹੈਗੀ ਅਸੀਂ ਬਹੁਤ ਤਨਦੇਹੀ ਨਾਲ ਨਿਭਾ ਰਹੇ ਹਾਂ। ਸਾਰੇ ਜਵਾਨ ਬਹੁਤ ਹੀ ਵੱਧ ਚੜ੍ਹ ਕੇ ਹੱਲਾਸ਼ੇਰੀ ਨਾਲ ਔਰ ਉਤਸ਼ਾਹ ਨਾਲ ਡਿਊਟੀ ਜਿਹੜੀ ਹੈ ਨਿਭਾ ਰਹੇ ਨੇ।
ਤੁਸੀਂ ਕਿਹਾ ਵੀ ਤੁਹਾਡੀ ਪਹਿਲੀ ਵਾਰੀ ਡਿਊਟੀ ਲੱਗੀ, ਤਾਂ ਡਿਊਟੀ ਦੇ ਤੌਰ ਤੇ ਤੁਸੀਂ ਵੀ ਇੱਥੇ ਪਹਿਲੀ ਵਾਰੀ ਐਜ਼ ਅ ਸੰਗਤ ਦੇ ਤੌਰ ਤੇ ਬਹੁਤ ਕੁਝ ਦੇਖਿਆ ਹੋਣਾ, ਬਹੁਤ ਕੁਝ ਅਬਜ਼ਰਵ ਕੀਤਾ ਹੋਣਾ। ਜ਼ਰੂਰ ਵੀਡੀਓਜ਼ ਹਰ ਕੋਈ ਦੇਖ ਲੈਂਦਾ, ਪਰ ਜਦੋਂ ਇੱਥੇ ਆ ਕੇ ਦੇਖਦਾ ਨਾ ਤਾਂ ਜਾਹੋ ਜਲਾਲ ਕੁਝ ਹੋਰ ਤਰੀਕੇ ਦਾ ਹੀ ਹੁੰਦਾ।
ਬਿਲਕੁਲ ਜੀ, ਉਹਦੇ ਨਾਲ ਜਜ਼ਬਾ ਹੀ ਹੋਰ ਬੰਦੇ ਦੇ ਅੰਦਰ ਪੈਦਾ ਹੁੰਦਾ ਜਦੋਂ ਆਪਾਂ ਪਰਸਨਲੀ ਦੇਖਦੇ ਹਾਂ ਆ ਕੇ ਸਾਰੀਆਂ ਚੀਜ਼ਾਂ ਨੂੰ ਕੋਲੋਂ ਅਬਜ਼ਰਵ ਕਰਦੇ ਹਾਂ ਤੇ ਬਹੁਤ ਹੀ ਚੀਜ਼ਾਂ ਜਿਹੜੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਜੁੜੀਆਂ ਨੇ ਉਹਨਾਂ ਨੂੰ ਵੀ ਸਿੱਖਿਆ ਔਰ ਦੇਖੀਆਂ ਵੀ, ਜਿਹੜੀਆਂ ਕਿ ਪੁਰਾਣੀਆਂ ਨਿਸ਼ਾਨੀਆਂ ਗੁਰੂ ਸਾਹਿਬਾਨਾਂ ਦੀਆਂ ਸਾਂਭੀਆਂ ਹੋਈਆਂ ਅਲੱਗ-ਅਲੱਗ ਮੁਕਾਮ ਤੇ।
ਜਿਵੇਂ ਜਿਹੜੇ ਸ਼ਸਤਰ ਰਾਤ ਨੂੰ ਦਿਖਾਉਂਦੇ ਆ ਹਰ ਹਰ ਰਾਤ, ਤੁਸੀਂ ਮੇਰੇ ਖਿਆਲ ਉਹਦੀ ਗੱਲ ਕਰ ਰਹੇ ਹੋ ਵੀ ਉਹ ਵੀ ਦੇਖੇ।
ਹਾਂਜੀ, ਉਹ ਵੀ ਔਰ ਉਸ ਤੋਂ ਇਲਾਵਾ ਵੀ ਕਾਫੀ ਨਿਸ਼ਾਨੀਆਂ ਨੇ ਜੋ ਇਸ, ਕਿਉਂਕਿ ਉਹਨਾਂ ਦਾ ਜੀਵਨ ਜਦ ਇੱਥੇ ਬਤੀਤ ਹੋਇਆ ਤਾਂ ਉਹਦੇ ਨਾਲ ਕਾਫੀ ਨਿਸ਼ਾਨੀਆਂ ਜੁੜੀਆਂ ਹੋਈਆਂ ਨੇ ਜੋ ਸਾਨੂੰ ਇੱਥੇ ਆ ਕੇ ਡਿਊਟੀ ਨਿਭਾਉਂਦੇ ਹੋਏ ਦੇਖਣ ਨੂੰ ਵੀ ਮਿਲੀਆਂ।
ਹੁਣ ਮੈਂ ਪ੍ਰਬੰਧਾਂ ਦੀ ਗੱਲਬਾਤ ਕਰ ਲੈਂਦਾ। ਵੈਸੇ ਪ੍ਰਬੰਧ ਅਸੀਂ ਹਰ ਸਾਲ ਆਉਂਦੇ ਰਹੇ, ਐਤਕੀ ਪ੍ਰਬੰਧ ਵੀ ਜਿਹੜੇ ਆ ਕੁਛ ਮੈਂ ਦੇਖਿਆ ਵੀ ਕੁਛ ਜ਼ਿਆਦਾ ਨਜ਼ਰ ਵੀ ਆਏ ਤੇ ਲੋਕੀ ਜਿਹੜੇ ਆ ਉਹ ਕਿਸੇ ਤਰੀਕੇ ਨਾਲ ਉਹ ਫਰਸਟ੍ਰੇਟ ਨਹੀਂ ਹੋਏ, ਲੋਕੀ ਬੜੇ ਆਰਾਮ ਨਾਲ, ਲੋਕਾਂ ਨੂੰ ਕਿਸੇ ਵੀ ਕਠਿਨਾਈ ਦਾ ਸਾਹਮਣਾ ਨਹੀਂ ਕਰਨਾ ਪਿਆ।
ਬਿਲਕੁਲ ਜੀ, ਜਿਹੜੀ ਫੋਰਸ ਹੈ ਉਹ ਦਿਨ ਰਾਤ ਦੋ ਸ਼ਿਫਟਾਂ ਦੇ ਵਿੱਚ ਸਾਰੀ ਲੱਗੀ ਹੋਈ ਹੈ ਔਰ ਸਾਰੇ ਜਿਹੜੇ ਜਵਾਨ ਨੇ ਉਹਨਾਂ ਨੂੰ ਅਸੀਂ ਬਰੀਫਿੰਗ ਵੀ ਇਹੀ ਦਿੱਤੀ ਹੈ। ਅਸੀਂ ਨਾਲ ਵੀ ਉਹਨਾਂ ਦੇ ਲੱਗ ਕੇ ਜਿਹੜੀ ਡਿਊਟੀ ਕਰਦੇ ਰਹੇ, ਜਿੱਥੇ ਕੋਈ ਸੰਗਤ ਦੇ ਕਰਕੇ ਇਕੱਠ ਵੀ ਹੁੰਦਾ ਹੈ ਜਾਂ ਕੋਈ ਇਸ਼ੂ ਵੀ ਆਉਂਦਾ ਤਾਂ ਉਹਨੂੰ ਵੀ ਬੜੇ ਪਿਆਰ ਤੇ ਬੇਨਤੀ ਦੇ ਨਾਲ ਹੀ ਅਸੀਂ ਮਿੰਟ 'ਚ ਸਾਡੀ ਜਿਹੜੀ ਹੈਗੀ ਆ ਫੋਰਸ ਦੇ ਨਾਲ ਰਿਜ਼ੋਲਵ ਹੋ ਚੁੱਕੇ ਤੇ ਇਹਦੇ 'ਚ ਕੋਈ ਵੀ ਸਾਨੂੰ ਕਿਸੇ ਵੀ ਤਰੀਕੇ ਦੀ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਿਆ। ਔਰ ਇਹ ਸਾਰਾ ਹੀ ਐਡਵਾਂਸ ਦੇ ਵਿੱਚ ਹੀ ਸਾਰੀ ਪਲੈਨਿੰਗ ਹੋ ਗਈ ਸੀਗੀ, ਸਾਰੇ ਆਫੀਸਰਸ ਦੀ ਮੀਟਿੰਗ ਕਰਾ ਕੇ। ਡਿਪਲੋਇਮੈਂਟ ਤੋਂ ਬਾਅਦ ਕਿਤੇ ਵੀ ਜਿਹੜਾ ਨਾਰਮਲ ਹੈ ਟ੍ਰੈਫਿਕ ਚੱਲਦਾ ਹੀ ਹੈ, ਇਹ ਜਾਮ ਕਦੇ ਨਹੀਂ ਹੋਏ, ਚੋਕ ਕੋਈ ਸੜਕ ਨਹੀਂ ਹੋਈ, ਬਟ ਚੱਲ ਰਿਹਾ, ਚੱਲ ਰਿਹਾ।
ਚੱਲ ਰਿਹਾ,
ਔਰ ਜਿਹੜੇ ਲਾਅ ਐਂਡ ਆਰਡਰ ਦੇ ਸੰਬੰਧੀ ਵੀ ਬੇਨਤੀ ਸਾਰੇ ਜਥੇਬੰਦੀਆਂ ਨੂੰ ਕਰਦੇ ਹਾਂ ਔਰ ਉਹ ਪ੍ਰਵਾਨ ਵੀ ਕਰਦੇ ਆ। ਤਾਂ ਇਸ ਤਰੀਕੇ ਦਾ ਕੋਈ ਇਹ ਸਾਰਾ ਪਿਆਰ ਦੇ ਨਾਲ ਹੀ ਜਿਹੜੇ ਹੈਗੇ ਨੇ ਸਾਰਾ ਤਿਉਹਾਰ ਚੱਲ ਰਿਹਾ।
ਚੱਪੇ ਚੱਪੇ ਤੇ ਸੀਸੀਟੀਵੀਜ਼ ਲੱਗੇ ਆ, ਪੂਰਾ ਮੈਂ ਦੇਖਿਆ ਵੀ ਪ੍ਰਬੰਧ ਪੂਰਾ ਕੀਤਾ ਜਾ ਰਿਹਾ। ਰਾਤ ਸਵੇਰੇ ਤੁਸੀਂ ਆਪ ਹੀ ਕਿਹਾ ਵੀ ਪੁਲਿਸ ਪੂਰੀ ਤੈਨਾਤ ਰਹੀ, ਤੇ ਇਹ ਸਾਰਾ ਪਲਾਨ ਫਿਰ ਕਦੋਂ ਤੋਂ ਸ਼ੁਰੂ ਹੋ ਗਿਆ?
20 ਤਰੀਕ ਤੋਂ ਜਿਹੜੀ ਫੋਰਸ ਦੀ ਇੱਥੇ ਪ੍ਰੋਪਰ ਡਿਪਲੋਇਮੈਂਟ ਸ਼ੁਰੂ ਹੋ ਗਈ ਸੀ ਔਰ ਉਹਦੇ 'ਚ ਸੀਸੀਟੀਵੀ ਸਰਵੇਲੈਂਸ ਆ ਗਈ, ਉਹਨਾਂ ਦੀ ਫਿਜ਼ੀਕਲ ਡਿਪਲੋਇਮੈਂਟ ਹੋ ਗਈ ਔਰ ਸਾਰੇ ਜਿਹੜੇ ਕੰਸਰਨ ਜਥੇਬੰਦੀਆਂ ਉਹਨਾਂ ਦੇ ਨਾਲ ਵੀ ਟਾਈ ਅਪ ਕਰਕੇ ਸਾਰੇ ਜਿਹੜੇ ਰੂਟ ਪਲਾਨ ਔਰ ਐਡਮਿਨਿਸਟ੍ਰੇਸ਼ਨ ਦੇ ਨਾਲ ਇੱਥੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਆਪਾਂ ਖੜ੍ਹੇ ਆ, ਜਿੱਥੇ ਹੋਲਾ ਖੇਡਿਆ ਜਾਣਾ, ਇਹਦੀ ਵੀ ਕੱਲ੍ਹ ਰਾਤ ਹੀ ਅਸੀਂ ਬੈਰੀਕੇਡਿੰਗ ਸਾਰੀ ਕਰਵਾ ਕੇ ਔਰ ਫੋਰਸ ਸਾਡੀ ਡਿਪਲੋਏ ਕੀਤੀ ਹੋਈ ਹੈ। ਔਰ ਜਿਹੜੀ ਸਾਡੀ ਫੋਰਸ ਹੈ, ਅਸੀਂ ਇੱਥੇ ਜੁਟੇ ਹੋਏ ਹਾਂ, ਭਾਰੀ ਇਕੱਠ ਹੈ, ਇਹ ਪੂਰਾ ਸਟੇਡੀਅਮ ਭਰ ਜਾਣਾ ਤੇ ਇਹਨੂੰ ਅਸੀਂ ਇਹੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਹੈਗਾ ਇਹ ਸਾਰਾ ਕੰਪਲੀਟ ਹੋ ਜਾਏ ਪ੍ਰੋਸੈਸ।
ਇਹ ਵੀ ਤੁਹਾਡੇ ਵਾਸਤੇ ਐਕਸਪੀਰੀਅੰਸ ਬੜਾ ਵੱਡਾ ਹੋਊਗਾ ਐਸ।
ਬਿਲਕੁਲ ਜੀ, ਇਹ ਇੱਕ ਚੈਲੰਜ ਵੀ ਹੈ ਔਰ ਇਹਦੇ 'ਚ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਜੀ ਔਰ ਐਕਸਪੀਰੀਅੰਸ ਤਾਂ ਹੈ ਹੀ ਨਾਲ ਜੁੜਦਾ।
ਕਿੱਦਾਂ ਮਤਲਬ, ਕਿਉਂਕਿ ਇਹ ਬੜਾ ਵੱਡਾ ਮੁਹੱਲਾ ਹੁੰਦਾ, ਬੜੇ ਲੋਕ ਆਉਂਦੇ ਆ, ਲੋਕ ਬਾਹਰੋਂ ਵੀ ਆਉਂਦੇ ਨੇ, ਸੰਗਤ ਜਿਹੜੀ ਆ ਬਾਹਰੋਂ ਵੀ ਕਾਫੀ ਆਉਂਦੀ ਆ, ਤਾਂ ਕਿਹੜੀਆਂ ਕੋਈ ਕਠਿਨਾਈ ਨਹੀਂ ਹੋਈ ਇੰਨਾ ਕੁਝ ਕਰਦੇ ਆ?
ਬਿਲਕੁਲ ਚੱਲ ਰਿਹਾ ਸੀ, ਬਟ ਸਾਨੂੰ ਸਾਰੇ ਪਾਸਿਓਂ ਸਹਿਯੋਗ ਸਭ ਦਾ ਮਿਲਿਆ, ਸੰਗਤ ਦਾ ਵੀ ਮਿਲਿਆ, ਜਥੇਬੰਦੀਆਂ ਦਾ ਵੀ ਮਿਲਿਆ, ਆਗੂਆਂ ਦਾ ਵੀ ਮਿਲਿਆ, ਪ੍ਰਸ਼ਾਸਨ ਦਾ ਵੀ ਮਿਲਿਆ ਔਰ ਪੁਲਿਸ ਨੂੰ ਹਰ ਪਾਸਿਓਂ ਸਹਿਯੋਗ ਮਿਲਿਆ। ਔਰ ਪੁਲਿਸ ਜਿਹੜੀ ਹੈਗੀ ਆ ਆਪਣੀ ਮੁਸਤੈਦੀ ਦੇ ਨਾਲ ਦਿਨ ਤੇ ਰਾਤ ਹਰ ਪੁਆਇੰਟ ਤੇ ਉਹਨਾਂ ਨੇ ਜਿਹੜੀ ਹੈਗੀ ਡਿਊਟੀ ਨਿਭਾਈ ਹੈ। ਅਸੀਂ ਚੈੱਕ ਵੀ ਕਰਦੇ ਰਹੇ ਹਾਂ, ਜਵਾਨਾਂ ਦਾ ਜਿਹੜੇ ਹੌਸਲੇ ਬੁਲੰਦ ਸੀ, ਇਹ ਸਾਡੇ ਡੀਐਸਪੀ ਸਾਹਿਬਾਨ, SP ਸਾਹਿਬਾਨ ਸਾਰੇ ਪੁਆਇੰਟਸ ਤੇ ਲੱਗੇ ਹੋਏ ਸੀ ਜਿਹੜੇ ਹੈਵੀਲੀ ਚੋਕਡ ਹੁੰਦੇ ਆ ਤੇ ਔਰ ਖੁਦ ਆਪਣੇ ਪਰਸਨਲ ਇੰਟਰਵੈਂਸ਼ਨ ਦੇ ਨਾਲ ਉਹਨੂੰ ਟ੍ਰੈਫਿਕ ਨੂੰ ਸਮੂਥ ਆਊਟ ਵੀ ਕਰ ਰਹੇ ਸੀਗੇ।
ਇੱਕ ਮੈਂ ਵੀ ਦੇਖਿਆ ਜਿਹੜੇ ਮੁਲਾਜ਼ਮ ਸਨ ਉਹ ਬਿਲਕੁਲ ਉਹਨਾਂ ਨੇ ਜਿਹੜੀ ਡਿਊਟੀ ਨਿਭਾਈ ਨਾ, ਐਜ਼ ਸੰਗਤ ਤੌਰ ਤੇ ਵੀ ਆਏ ਵੀ ਸੰਗਤ ਤੌਰ ਤੇ ਹਮੇਸ਼ਾ ਗੁਰਦੁਆਰੇ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਵੀ ਆਉਂਦੇ ਰਹੇ, ਤੁਸੀਂ ਵੀ ਆਉਂਦੇ ਰਹੇ, ਤਾਂ ਬਿਲਕੁਲ ਸੰਗਤ ਦੀ ਤਰ੍ਹਾਂ ਹੀ ਇੱਥੇ ਜਿਹੜੇ ਮੈਂ ਦੇਖੇ।
ਹਾਂਜੀ ਬਿਲਕੁਲ ਜੀ, ਸੰਗਤ ਦੀ ਤਰ੍ਹਾਂ ਔਰ ਗੁਰੂ ਸਾਹਿਬ ਦੇ ਆਸ਼ੀਰਵਾਦ ਤੋਂ ਬਿਨਾਂ ਤੇ ਕੁਝ ਮੁਕੰਮਲ ਹੁੰਦਾ ਨਹੀਂ। ਸੋ ਅਸੀਂ ਇਹ ਜਜ਼ਬਾ ਆਪਣੀ ਫੋਰਸ ਦੇ ਵਿੱਚ ਵੀ ਦੇਖਿਆ ਔਰ ਤਖਤ ਕੇਸਗੜ੍ਹ ਸਾਹਿਬ ਤੇ ਵੀ ਜਿਹੜੇ ਸਾਡੇ ਜਵਾਨ ਲੱਗੇ ਸੀ ਸਿਵਲ ਦੇ ਵਿੱਚ ਵੀ, ਉਹਨਾਂ ਨੂੰ ਵੀ ਅਸੀਂ ਬਰੀਫ ਕਰਦੇ ਰਹੇ, ਤੁਸੀਂ ਦੇਖਿਆ, ਤਾਂ ਕਿ ਕੋਈ ਜੇਬ ਕਤਰੇ ਨੇ ਜਾਂ ਕੋਈ ਕਈ ਵਾਰੀ ਬੱਚੇ ਲਾਪਤਾ ਹੋ ਜਾਂਦੇ ਨੇ, ਉਹ ਸਾਰੀਆਂ ਚੀਜ਼ਾਂ ਤੋਂ ਵੀ ਅਸੀਂ ਬਚਿਆ ਜਾਵੇ। ਜੋ ਬੱਚੇ ਵੀ ਦੋ ਲਾਪਤਾ ਹੋ ਗਏ ਸੀ, ਰਿਕਵਰ ਹੋਏ ਨੇ ਔਰ ਦੋ ਬੰਦੇ ਵੀ ਜਿਹੜੇ ਮਿਸਿੰਗ ਹੋ ਗਏ ਸੀਗੇ, ਉਹ ਵੀ ਪਰਮਾਤਮਾ ਦੀ ਕਿਰਪਾ ਨਾਲ ਔਰ ਪੁਲਿਸ ਦੀ ਜਿਹੜੀ ਮੁਸਤੈਦੀ ਦੇ ਨਾਲ ਉਹ ਵੀ ਰਿਕਵਰ ਹੋ ਗਏ ਨੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣੀ ਲਈ ਗਈ। ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੋ। ਕੈਮਰਾ ਪਰਸਨ ਅਮਨ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।